ਯਾਦਵਿੰਦਰ ਜੀ, ਤੁਸੀਂ ਥਾਣਾ ਬਿਲਗਾ ਦਾ ਚਾਰਜ ਸਾਂਭਿਆ ਜੀ, ਇਹ ਕੀ ਕਹਿਣਾ ਕਹੋਗੇ ਜੀ ਅ, ਇਲਾਕਾ ਵਾਸੀਆਂ ਨੂੰ?
ਅ, ਮੈਂ ਇਲਾਕਾ ਵਾਸੀਆਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਉਹ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਅਗਰ ਪ੍ਰੋਬਲਮ ਆਉਂਦੀ ਹੈ ਤੇ ਬੇਝਿਜਕ, ਬੇਹਿਚਕ, ਵਿਦਆਊਟ ਐਨੀ ਹੈਜ਼ਿਟੇਸ਼ਨ ਉਹ ਮੇਰੇ ਕੋਲ ਥਾਣਾ ਆ ਸਕਦੇ ਆ, ਮੇਰਾ ਸਰਕਾਰੀ ਨੰਬਰ ਤੇ ਕਾਲ ਕਰ ਸਕਦੇ ਆ। ਇਮੀਡੀਏਟਲੀ ਹਰ ਕੰਪਲੇਂਟ ਦੇ ਉੱਤੇ ਮੈਂ ਰਿਸਪੌਂਡ ਕਰਾਂਗਾ ਤੇ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਪ੍ਰੋਬਲਮ ਨੂੰ ਰਿਜ਼ੋਲਵ ਕਰਕੇ ਉਹਨਾਂ ਨੂੰ ਇਨਸਾਫ ਮਿਲ ਸਕੇ।
ਇੱਕ ਸ਼੍ਰੀਮਾਨ ਜੀ, ਅ, ਜਿਹੜਾ ਬਿਲਗਾ ਥਾਣਾ ਨਾ ਬੜਾ ਸੈਂਸਿਟਿਵ ਇਹ ਥਾਣਾ ਹੈਗਾ। ਤੁਸੀਂ ਤੁਹਾਡੀ ਇੱਥੇ ਮੇਰੇ ਖਿਆਲ ਪਹਿਲੀ ਵਾਰੀ ਤੁਸੀਂ ਬਿਲਗੇ ਚ ਆਏ ਹੋ, ਕਿਉਂਕਿ ਇੱਥੇ ਅ, ਦਰਿਆ ਨਾਲ ਪੈਂਦਾ, ਕੱਚੀ ਲਾਹਣ ਜਾਂ ਕਹਿ ਲਓ ਦੋ ਨੰਬਰ ਦੀ ਸ਼ਰਾਬ, ਚਿੱਟੇ ਦੀ ਭਰਮਾਰ ਹੈਗੀ ਹੈ ਬਹੁਤ ਲੰਬੇ ਸਮੇਂ ਤੋਂ। ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਮੰਨ ਲਓ ਤੁਸੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋਗੇ? ਜਿਸ ਤਰ੍ਹਾਂ ਮੰਨ ਲਓ ਚਿੱਟੇ ਦਾ ਰੁਝਾਨ ਬਹੁਤ ਵਧਿਆ ਆ, ਫਿਰ ਚੋਰੀਆਂ ਵੀ ਤੁਸੀਂ ਦੇਖੀਆਂ ਵੀ ਤੁਹਾਡੇ ਥਾਣੇ 'ਚ ਹੀ ਟਰਾਂਸਫਾਰਮਰ ਬਹੁਤ ਪਏ ਹੈਗੇ ਜਿਹੜੇ ਤੁਸੀਂ ਫੜੇ ਆ ਪਿਛਲੇ ਸਮੇਂ 'ਚ ਨਾ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਅ, ਇਹਨਾਂ ਸਾਰੀਆਂ ਜਿੰਨੀਆਂ ਵੀ ਚੋਰੀਆਂ ਤੇ ਜਿੰਨੇ ਵੀ ਕ੍ਰਾਈਮ, ਮੇਰੇ ਮੁਤਾਬਿਕ ਉਹਨਾਂ ਦਾ ਸਾਰਿਆਂ ਦਾ ਰੂਟ ਕਾਜ਼ ਇੱਕ ਹੀ ਹੈ, ਉਹ ਹੈ ਚਿੱਟਾ, ਜਿਹਨੂੰ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਡੀ ਐਡਿਕਸ਼ਨ ਸੈਂਟਰ ਦੀ ਸਹਾਇਤਾ ਲੈ ਕੇ।
ਹੂੰ ਹੂੰ
ਜਿਹੜੇ ਅ, ਲੋਕ ਇਹਦੇ ਮੁੰਡੇ ਨਵੇਂ ਯੰਗਸਟਰ ਜਿਹੜੇ ਇਹਦੇ ਆਦੀ ਹੋ ਚੁੱਕੇ, ਐਡਿਕਟਡ ਹੋ ਚੁੱਕੇ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਲੈ ਕੇ ਜਾਵਾਂਗੇ ਆਪਾਂ। ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹਨਾਂ ਦੇ ਪੈਡਲਰਸ ਆ ਜਾਂ ਜਿਹੜੇ ਵੱਡੇ ਸਮਗਲਰ ਹੈ, ਉਹਨਾਂ ਨੂੰ ਫੜ ਕੇ ਅ, ਉਹਨਾਂ ਦੀ ਪ੍ਰੋਪਰ ਜਿੱਥੇ ਜਗ੍ਹਾ ਬਣਦੀ ਹਵਾਲਾਤ ਉੱਥੇ ਦਈਏ ਔਰ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕਰੀਏ।
ਇੱਕ ਸਰ ਹੋਰ ਅ, ਚਿੱਟੇ ਨਾਲ ਜੁੜਿਆ ਹੋਇਆ ਮੁੱਦਾ ਆ ਵੀ ਜਿੱਦਾਂ ਆਮ ਪਬਲਿਕ ਦੇ ਵਿੱਚ ਇੱਕ ਹੈਗੀ ਹੈ ਕਹਿਣਾ ਵੀ ਜਿਹੜਾ ਚਿੱਟਾ ਸੀ ਅਕਾਲੀ ਦਲ ਤੋਂ ਸ਼ੁਰੂ ਹੋਇਆ, ਅਕਾਲੀ ਦਲ ਦੀ ਸਰਕਾਰ ਵੇਲੇ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ। ਜਿਹੜੇ ਅਕਾਲੀ ਦਲ ਨੇ ਬੂਟੇ ਲਾਏ ਸੀ, ਉਸੇ ਸਮੇਂ ਦੇ ਵਿੱਚ ਅਗਲੇ 'ਚ ਕਾਂਗਰਸੀਆਂ ਨੇ ਉਹਨਾਂ ਦੀ ਛਾਂ ਮਾਰੀ ਜਿਹੜੀ, ਅ, ਮੰਨ ਲਓ ਉਹਨਾਂ ਦੀ ਛਾਵੇਂ ਅ, ਜੋ ਵੀ ਕਰਦੇ ਰਹੇ ਹਨਾ। ਹੁਣ ਆ ਗਈ ਆ ਆਮ ਆਦਮੀ ਪਾਰਟੀ ਦੀ, ਤੇ ਉਹ ਜਿਹੜੇ ਚਿੱਟੇ ਦੇ ਤਸਕਰ ਆ ਉਹ ਉਹ ਦੇ ਉਹੀ ਹੈਗੇ ਆ, ਪਰ ਮੰਨ ਲਓ ਉਹਨਾਂ ਤੇ ਕੋਈ ਕੰਟਰੋਲ ਨਹੀਂ ਕਰਦਾ। ਸਰਕਾਰਾਂ ਚੇਂਜ ਹੋ ਜਾਂਦੀਆਂ, ਲੀਡਰ ਚੇਂਜ ਹੋ ਜਾਂਦੇ ਆ।
ਦੇਖੋ ਜੀ, ਚਿੱਟੇ ਦਾ ਜਿਹੜਾ ਮੁੱਦਾ ਉਹ ਇੱਕ ਪੋਲੀਟੀਕਲ ਮੁੱਦਾ ਨਹੀਂ ਹੈ।
ਹੂੰ ਹੂੰ
ਚਿੱਟੇ ਦਾ ਜਿਹੜਾ ਮੁੱਦਾ ਉਹ ਇੱਕ ਉਹ ਇੱਕ ਜਿਹੜੇ ਪੈਸਾ ਅ, ਬਣਾਉਣ ਦੇ ਤਸਕਰ ਆ, ਜਿਨ੍ਹਾਂ ਦਾ ਕੰਮ ਹੀ ਨਜਾਇਜ਼ ਕੰਮ ਕਰਨਾ ਤੇ ਆਪਣੀਆਂ ਪ੍ਰਾਪਰਟੀਆਂ ਬਣਾਉਣੀਆਂ ਤੇ ਲੋ- ਆਮ ਪਬਲਿਕ ਨੂੰ, ਆਮ ਯੰਗਸਟਰ ਮੁੰਡਿਆਂ ਨੂੰ ਮਿਸਗਾਈਡ ਕਰਨਾ, ਉਹਨਾਂ ਤੇ ਨਕੇਲ ਕੱਸਣ ਦੀ ਜ਼ਰੂਰਤ ਹੈ ਤੇ ਉਹ ਆਪਾਂ ਕੱਸ ਰਹੇ ਹਾਂ ਟਾਈਮ ਟੂ ਟਾਈਮ, ਚਾਹੇ ਉਹ ਸਰਕਾਰ ਅਕਾਲੀ ਦੀ ਅਕਾਲੀ ਦਲ ਦੀ ਹੋਵੇ, ਚਾਹੇ ਕਾਂਗਰਸ ਦੀ, ਚਾਹੇ ਆਮ ਆਦਮੀ ਪਾਰਟੀ ਦੀ। ਪੁਲਿਸ ਦੀ ਡਿਊਟੀ ਇੱਕੋ ਹੀ ਹੈ ਕਿ ਮੁਜਰਮ ਜਿਹੜਾ ਉਹ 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 ਬਾਰ ਦੇ ਪਿੱਛੇ ਹੋਣਾ ਚਾਹੀਦਾ, ਉਹ ਉਹ ਹਵਾਲਾਤ ਦੇ ਵਿੱਚ ਹੋਣਾ ਚਾਹੀਦਾ। ਉਹ ਆਪਾਂ ਡਿਊਟੀ ਬਿਲਕੁਲ ਨਿਭਾ ਰਹੇ ਹਾਂ। ਬਿਲਕੁਲ।
ਇੱਕ ਯਾਦਵਿੰਦਰ ਜੀ, ਜਿੱਦਾਂ ਹੁਣ ਐਕਟ ਜਿਹੜਾ ਮੋਬਾਈਲ ਮੋਟਰ ਵਹੀਕਲ ਐਕਟ ਹੈਗਾ, ਅ, ਜਿੱਦਾਂ ਤੁਹਾਨੂੰ ਵੀ ਪਤਾ ਵੀ ਵੀਹ ਤਰੀਕ ਤੋਂ ਨਵਾਂ ਐਕਟ ਲਾਗੂ ਹੋ ਰਿਹਾ ਵੀ ਜਿਹੜੇ ਅੰਡਰ ਏਜ ਬੱਚੇ ਉਹਨਾਂ ਲਈ ਆ, ਉਹਨਾਂ ਲਈ ਤੁਸੀਂ ਕੀ ਮੰਨ ਲਓ ਇਲਾਕੇ 'ਚ ਮੈਸੇਜ ਕੀ ਦੇਣਾ ਚਾਹੁੰਦੇ ਹੋ? ਕਿਉਂਕਿ ਆਮ ਦੇਖਣ 'ਚ ਆਇਆ ਵੀ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਪੜ੍ਹਦੇ ਆ, ਉਹ ਜ਼ਿਆਦਾਤਰ ਆਪਣੇ ਵਹੀਕਲਾਂ ਤੇ ਜਾਂਦੇ ਤੇ ਉਹ ਅੰਡਰ ਏਜ ਹੁੰਦੇ ਆ ਜੀ।
ਅ, ਮੈਂ ਅ, ਉਹਨਾਂ ਬੱਚਿਆਂ ਦੇ ਮਾਂ-ਬਾਪ ਦੇ ਅੱਗੇ ਗੁਜ਼ਾਰਿਸ਼ ਕਰਾਂਗਾ ਕਿ ਜੋ ਵੀ ਅ, ਮਾਨਯੋਗ ਅ, ਅਦਾਲਤ ਨੇ, ਸੁਪਰੀਮ ਕੋਰਟ ਨੇ ਡਾਇਰੈਕਸ਼ਨਸ ਦਿੱਤੀਆਂ ਮੋਟਰ ਵਹੀਕਲ ਐਕਟ ਦੇ ਉੱਤੇ ਕਿ ਅੰਡਰ ਏਜ ਬੱਚਾ ਕੋਈ ਵੀ ਉਹ ਇਹ- ਇਸ ਤਰ੍ਹਾਂ ਦਾ ਕੋਈ ਵਹੀਕਲ ਨਹੀਂ ਚਲਾਏਗਾ ਜਾਂ ਕੋਈ ਵੀ ਵਹੀਕਲ ਨਹੀਂ ਚਲਾਏਗਾ, ਤੇ ਉਹਨਾਂ ਦੀ ਹਦਾਇਤਾਂ ਦੀ ਕੰਪਲਾਈਂਸ ਵਾਸਤੇ ਮੈਂ ਚਾਹਾਂਗਾ ਕਿ ਬੱਚਿਆਂ ਦੇ ਮਾਂ-ਬਾਪ ਉਹਨਾਂ ਦੀ ਸਪੋਰਟ ਕਰਨ, ਮੇਰੀ ਸਪੋਰਟ ਕਰਨ, ਕਾਨੂੰਨ ਦੀ ਸਪੋਰਟ ਕਰਨ, ਤਾਂ ਕਿ ਸਿਸਟਮ ਨੂੰ ਸਹੀ ਤਰੀਕੇ ਨਾਲ ਚਲਾਇਆ ਜਾ ਸਕੇ।
ਜਿਵੇਂ ਅ, ਸਰਕਾਰ ਵੱਲੋਂ ਜਾਂ ਪੁਲਿਸ ਵਿਭਾਗ ਵੱਲੋਂ ਡੈਡਲਾਈਨ ਦਿੱਤੀ ਗਈ ਹੈ ਜੀ ਵੀਹ ਅਗਸਤ ਦੀ, ਵੀਹ ਅਗਸਤ ਤੋਂ ਬਾਅਦ ਮੰਨ ਲਓ ਪੁਲਿਸ ਦਾ ਇਹਨਾਂ ਜਿਹੜੇ ਬੱਚੇ ਅ, ਛੋਟੇ ਬੱਚੇ ਵੀ ਇਕੱਲੇ ਫਿਰਦੇ, ਕੀ ਤੁਹਾਡਾ ਕੀ ਐਕਸ਼ਨ ਕੀ ਹੋਏਗਾ?
ਜਗ੍ਹਾ ਜਗ੍ਹਾ ਮੈਂ ਸੋਚਦਾ ਕਿ ਨਾਕਾਬੰਦੀ ਕੀਤੀ ਜਾਵੇ, ਲਾ- ਖਾਸ ਕਰਕੇ ਸਕੂਲਾਂ ਤੇ, ਔਰ ਬੱਚਿਆਂ ਨੂੰ ਪਹਿਲੀ ਵਾਰ, ਦੂਸਰੀ ਵਾਰ ਵਾਰਨਿੰਗ ਤੇ ਉਹਨਾਂ ਦੇ ਮਾਪਿਆਂ ਨੂੰ ਸੱਦ ਕੇ, ਮੌਕੇ ਤੇ ਸੱਦ ਕੇ ਔਰ ਪੰਚਾਇਤੀ ਰੂਪ ਚ ਵੀ ਸੱਦ ਕੇ ਉਹਨਾਂ ਨੂੰ ਅਵੇਅਰ ਕੀਤਾ ਜਾਵੇ ਕਿ ਉਹ ਆਪਣੇ ਬੱਚਿਆਂ ਨੂੰ, ਅੰਡਰ ਏਜ ਬੱਚਿਆਂ ਨੂੰ ਇਦਾਂ ਦਾ ਕੋਈ ਵੀ ਵਾਹਨ ਨਾ ਦੇਣ ਜਿਹਦੇ ਨਾਲ ਕੱਲ ਕਿਸੇ ਦਾ ਨੁਕਸਾਨ ਹੋ ਸਕੇ।
ਯਾਦਵਿੰਦਰ ਜੀ, ਇੱਕ ਹੋਰ ਅ, ਮੁੱਦਾ ਹੈਗਾ ਜਿਹੜਾ ਤੁਹਾਡੇ ਵੀ ਥਾਣੇ ਨਾਲ ਜੁੜਿਆ ਹੋਇਆ ਆ, ਅ, ਨੂਰਮਹਿਲ ਨਕੋਦਰ ਨਾਲ ਵੀ ਜੁੜਿਆ ਹੋਇਆ ਆ। ਅ, ਵੀਰਵਾਰ ਦੇ ਦਿਨ ਸਾਡੇ ਨਕੋਦਰ ਦੇ ਵਿੱਚ ਅ, ਧਾਰਮਿਕ ਸਥਾਨ ਹੈਗੇ ਜਿੱਥੇ ਪਬਲਿਕ ਬਹੁਤ ਦੂਰ ਦੂਰ ਤੋਂ ਆਉਂਦੀ ਆ, ਪਰ ਉਹਦੇ ਵਿੱਚ ਦੇਖਣ 'ਚ ਇਹ ਆਉਂਦਾ ਵੀ ਲੁਧਿਆਣੇ ਵਾਲੀ ਸਾਈਡ ਤੋਂ ਨਕੋਦਰ ਤੱਕ ਜਿਹੜੇ ਨੌਜਵਾਨ ਮੁੰਡੇ ਕੁੜੀਆਂ, ਉਹਨਾਂ 'ਚ ਖਾਸ ਕਰਕੇ ਅੰਡਰ ਏਜ ਵੀ ਹੁੰਦੇ ਆ, ਦੋ ਦੋ ਤਿੰਨ ਤਿੰਨ ਚੜ੍ਹ ਕੇ ਜਾਂਦੇ ਆ ਤੇ ਬਾਕੀ ਦੇ ਜਿਹੜੇ ਵਹੀਕਲਾਂ ਨੂੰ ਵੀ ਉਹ ਵਖਤ ਪਾਉਂਦੇ ਆ ਤੇ ਉਹਨਾਂ ਨੂੰ ਕੰਟਰੋਲ ਕੋਈ ਨਹੀਂ ਕਰਦਾ ਵੀਰਵਾਰ ਦੇ ਦਿਨ ਜੀ। ਕੀ ਅਸੀਂ ਉਮੀਦ ਤੁਹਾਡੇ ਤੋਂ ਰੱਖੀਏ ਵੀ ਤੁਸੀਂ ਕੋਈ ਵਿਸ਼ੇਸ਼ ਨਾਕਾਬੰਦੀ ਉਹਦੇ ਲਈ ਵੀ ਕਰੋਗੇ?
ਬਿਲਕੁਲ ਜੀ, ਬਿਲਕੁਲ ਪ੍ਰੋਪਰ ਨਾਕਾਬੰਦੀ ਕੀਤੀ ਜਾਏਗੀ। ਰਿਲੀਜੀਅਸ ਫੀਲਿੰਗ ਹੋਣਾ ਇੱਕ ਅਲੱਗ ਗੱਲ ਹੈ, ਡਿਸਪਲਿਨ ਹੋਣਾ ਔਰ ਰੂਲ ਨੂੰ ਲਾਗੂ ਕਰਨਾ ਉਹ ਇੱਕ ਅਲੱਗ ਗੱਲ ਹੈ। ਔਰ ਜਿੱਥੇ ਕਿਤੇ ਵੀ ਮੇਰੇ ਖਾਸ ਕਰਕੇ ਮੈਨੂੰ ਨਜ਼ਰ ਆਏ ਜਾਂ ਕਿਸੇ ਵੀ ਮੇਰੇ ਆਪਣੇ ਮਾਤਹਿਤ ਨੂੰ, ਮੇਰੇ ਸਬਆਰਡੀਨੇਟ ਨਜ਼ਰ ਆਉਣਗੇ, ਮੈਂ ਤੇ ਪ੍ਰੋਪਰ ਉਸ ਤੇ ਕਾਰਵਾਈ ਕਰਾਂਗਾ। ਜੋ ਐਜ਼ ਪਰ ਲਾਅ ਕਾਰਵਾਈ ਬਣਦੀ ਹੋਏਗੀ, ਮੈਂ ਕਰਾਂਗਾ।
ਅੱਛਾ ਸ਼੍ਰੀਮਾਨ ਜੀ, ਹੁਣ ਲਾਸਟ ਵਿੱਚ ਆਪਣੇ ਦੇਸ਼ ਦਾ ਤਿਉਹਾਰ ਆ ਰਿਹਾ ਪੰਦਰਾਂ ਅਗਸਤ, ਉਹਦੇ ਤੇ ਕੀ ਕਹਿਣਾ ਚਾਹੋਗੇ ਦੇਸ਼ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ?
ਮੈਂ ਸਾਰੇ ਆਪਣੇ ਬਿਲਗਾ ਇਲਾਕਾ ਵਾਸੀਆਂ ਨੂੰ ਤੇ ਆਪਣੇ ਫਿਲੌਰ ਵਾਸੀਆਂ ਨੂੰ, ਸਾਰਿਆਂ ਨੂੰ ਇਸ ਅਠੱਤਰਵੀਂ ਜੋ ਐਨੀਵਰਸਰੀ ਹੈ ਸਾਡੀ, ਜਿਹਦੇ ਵਾਸਤੇ ਇੰਨੇ ਲੋਕਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਇਸ ਆਜ਼ਾਦੀ ਵਾਸਤੇ, ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਾਂ ਦਾਂਗਾ ਕਿ ਇਸ ਆਜ਼ਾਦੀ ਨੂੰ ਅਸੀਂ ਖੁੱਲ੍ਹੇ ਤਰੀਕੇ ਨਾਲ ਮਨਾਈਏ ਤੇ ਹੋਰ ਡਿਸਪਲਿਨ ਤੇ ਕਾਨੂੰਨ ਨੂੰ ਲਾਗੂ ਕਰਕੇ, ਕਾਨੂੰਨ ਦੀ ਸਹਾਇਤਾ ਕਰਕੇ ਇਸ ਦੇਸ਼ ਨੂੰ ਹੋਰ ਵਧੀਆ ਬਣਾਈਏ।